ਅੱਜ ਆਪਾਂ ਗੱਲ ਕਰਾਂਗੇ ਜੀ ਬਲਵੰਤ ਗਾਰਗੀ ਜੀ ਦੀ ਲਿਖੀ ਹੋਈ ਇਕਾਂਗੀ ਡਾਕਟਰ ਪਲਟਾ ਬਾਰੇ, ਠੀਕ ਹੈ। ਉਹਨਾਂ ਨੇ ਇਹਦੇ ਵਿੱਚ ਇੱਕ ਵੱਖਰੇ ਵਿਸ਼ੇ ਨੂੰ ਛੋਹਿਆ। ਉਹਨਾਂ ਨੇ ਇਹਦੇ ਵਿੱਚ ਗੱਲ ਕੀਤੀ ਹੈ ਜਿਵੇਂ ਕਿ ਦੁਕਾਨਦਾਰ ਗਾਹਕਾਂ ਉੱਪਰ ਪ੍ਰਭਾਵ ਪਾਉਣ ਲਈ ਕਿਹੜੇ-ਕਿਹੜੇ ਹੱਥਕੰਡੇ ਨੇ ਜਿਹੜੇ ਅਪਣਾਉਂਦੇ ਨੇ ਅਤੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਯਾਨੀ ਕਿ ਸਾਹਮਣਾ ਕਰਨਾ ਪੈਂਦਾ। ਸਟਾਰਟਿੰਗ ਵਿੱਚ ਅਸੀਂ ਦੇਖਦੇ ਹਾਂ ਕਿ ਡਾਕਟਰ ਪਲਟਾ, ਠੀਕ ਹੈ, ਆਪਣੇ ਕਲੀਨਿਕ ਵਿੱਚ ਬੈਠੇ ਨੇ, ਠੀਕ ਹੈ। ਉਹਨਾਂ ਦਾ ਦੰਦਾਂ ਦਾ ਕੀ ਕਹਿੰਦੇ ਇੱਕ ਤਰ੍ਹਾਂ ਦਾ ਕਲੀਨਿਕ ਹੈ ਅਤੇ ਉਹ ਡਾਟੀ ਬੰਨੀ ਬੈਠੇ ਨੇ, ਠੀਕ ਹੈ। ਅਤੇ ਜਿਹੜੀ ਉਹਨਾਂ ਦੀ ਘਰਵਾਲੀ ਹੈ ਤਾਂ ਉਹ ਹਿੱਟ ਛਿੜਕਦੀ ਫਿਰਦੀ ਹੈ ਅਤੇ ਜਦੋਂ ਉਹ ਉੱਥੇ ਆਉਂਦੀ ਹੈ ਜਿੱਥੇ ਡਾਕਟਰ ਸਾਹਿਬ ਬੈਠੇ ਹੁੰਦੇ ਨੇ, ਉਹ ਆਪਣੀ ਕਹਿੰਦੇ ਪੜ੍ਹਾਈ ਦੀ ਜਿਹੜੀ ਕਿ ਡਾਕਟਰੀ ਦੀ ਇੱਕ ਮੋਟੀ ਜਿਹੀ ਕਿਤਾਬ ਪੜ੍ਹ ਰਹੇ ਹੁੰਦੇ ਨੇ। ਸਾਹਮਣੇ ਟੇਬਲ ਉੱਤੇ ਕੀ ਕਹਿੰਦੇ ਆ ਔਜ਼ਾਰ ਪਏ ਹੁੰਦੇ ਨੇ। ਜਦੋਂ ਉਹਨਾਂ ਦੀ ਵਾਈਫ ਉਹਨਾਂ ਕੋਲ ਆਉਂਦੀ ਹੈ ਤਾਂ ਉਹ ਕਹਿੰਦੀ ਹੈ ਕਿ ਡਾਟੀ ਬੰਨ੍ਹ ਕੇ ਇੱਥੇ ਨਾ ਬੈਠਿਆ ਕਰਨ, ਕਿਉਂਕਿ ਉਹ ਘੁੱਗੂ ਵੱਟੇ ਲੱਗਦੇ ਨੇ। ਉਹ ਕਹਿੰਦੀ, ਉਹ ਕਹਿੰਦਾ ਵੀ ਮੈਂ ਡਾਟੀ ਖੋਲ੍ਹ ਦੇਣੀ ਹੈ, ਵੀ ਹਜੇ ਮੇਰੀ ਜਿਹੜੀ ਦਾੜ੍ਹੀ ਆ ਉਹ ਚੰਗੀ ਤਰ੍ਹਾਂ ਪ੍ਰੈਸ ਨਹੀਂ ਹੋਈ, ਠੀਕ ਹੈ, ਵੀ ਜਦ ਇਹ ਪ੍ਰੈਸ ਹੋ ਗਈ ਮੈਂ ਖੋਲ੍ਹ ਦੇਣੀ ਹੈ। ਤਾਂ ਉਹ ਕਹਿੰਦਾ ਆਪਣੀ ਘਰਵਾਲੀ ਨੂੰ ਕਹਿੰਦਾ ਵੀ ਜਲਦੀ ਜਲਦੀ ਹੈ ਜਿਹੜੀ ਉਹ ਹਿੱਟ ਆ ਜਿਹੜੀ ਉਹ ਛਿੜਕ ਦੇਵੇ, ਠੀਕ ਹੈ, ਅਤੇ ਵੀ ਕਿਉਂਕਿ ਗਾਹਕਾਂ ਦੇ ਆਉਣ ਦਾ ਟਾਈਮ ਹੋ ਗਿਆ। ਪਰ ਉਹ ਕਹਿੰਦੀ ਹੈ ਕਿ ਵੀ ਆਪਣੇ ਵੀ ਤਾਂ ਕੋਈ ਗਾਹਕ ਆਉਂਦਾ ਹੀ ਨਹੀਂ ਹੈਗਾ, ਠੀਕ ਹੈ, ਵੀ ਆਪਾਂ ਤਾਂ ਇਹਦੇ ਨਾਲ ਤਾਂ ਵੀ ਆਪਾਂ ਨੂੰ ਡਾਕਟਰੀ ਛੱਡ ਕੇ ਕੋਈ ਦਹੀਂ ਦੀ ਜਾਂ ਲੱਸੀ ਦੀ ਦੁਕਾਨ ਖੋਲ੍ਹ ਲੈਣੀ ਚਾਹੀਦੀ ਹੈ, ਵੀ ਆਪਣੇ ਤਾਂ ਬਹੁਤ ਬੁਰਾ ਹਾਲ ਹੈ ਉਰੇ। ਤਾਂ ਡਾਕਟਰ ਕਹਿੰਦਾ ਵੀ ਨਵੇਂ ਨਵੇਂ ਕੰਮ ਦੇ ਵਿੱਚ ਤਾਂ ਇੱਦਾਂ ਹੁੰਦਾ ਹੀ ਹੁੰਦਾ, ਠੀਕ ਹੈ। ਫਿਰ ਉਹ ਗੱਲ ਕਰਦੀ ਹੈ ਕਿ ਜਿਹੜਾ ਬਾਣੀ ਹੈ, ਠੀਕ ਹੈ, ਜਿਹਤੋਂ ਪੰਜ ਸੱਤ ਅੱਠ ਰੁਪਏ ਆਪਾਂ ਨੇ ਕਹਿੰਦੇ ਹਾਂ ਲਏ ਹੋਏ ਨੇ, ਤਾਂ ਉਹ ਵੀ ਕਹਿੰਦੇ ਉਧਾਰ ਮੰਗਣ ਲਈ ਆਪਣੀ ਕਹਿੰਦੇ ਆ ਰੋਜ਼ ਇਹ ਬਹੀ ਚੱਕ ਕੇ ਆ ਜਾਂਦਾ। ਅਤੇ ਉੱਧਰ ਜਿਹੜਾ ਧੋਬੀ ਹੈ ਜੀ ਰਮਜ਼ਾਨ ਪਠਾਨ, ਠੀਕ ਹੈ, ਉਹ ਵੀ ਆਪਣੇ ਕੱਪੜੇ ਧੁਆਈ ਦੇ ਪੈਸੇ ਮੰਗਦਾ। ਇਸ ਕਰਕੇ ਉਹ ਕਹਿੰਦੀ ਹੈ ਵੀ ਸਾਰੇ ਪਾਸੇ ਤੰਗੀ ਚੱਲ ਰਹੀ ਹੈ, ਵੀ ਆਪਾਂ ਨੂੰ ਕੋਈ ਕੰਮ ਬਦਲ ਲੈਣਾ ਚਾਹੀਦਾ, ਵੀ ਜਾਂ ਕਿ ਵੀ ਤੈਨੂੰ ਦੰਦਾਂ ਦਾ ਕੀ ਕਹਿੰਦੇ ਡਾਕਟਰ ਨਹੀਂ ਸੀ ਬਣਨਾ ਚਾਹੀਦਾ, ਤੈਨੂੰ ਅੱਖਾਂ ਦੀ ਡਾਕਟਰੀ ਦਾ ਕੰਮ ਆ ਜਿਹੜਾ ਉਹ ਕਰ ਲੈਣਾ ਚਾਹੀਦਾ ਸੀ। ਚਲੋ ਇਹਨਾਂ ਦੀ ਆਪਸ 'ਚ ਗੱਲਾਂ ਹੁੰਦੀਆਂ ਨੇ। ਤਾਂ ਉਹ ਕਹਿੰਦਾ ਕਿ ਜਿਹੜਾ ਰਮਜ਼ਾਨ ਪਠਾਨ ਹੈ, ਠੀਕ ਹੈ, ਵੀ ਉਹ ਇਸੇ ਕਰਕੇ ਜ਼ਿਆਦਾ ਆਕੜਦਾ ਕਿਉਂਕਿ ਉਹ ਪਠਾਨ ਹੈ, ਠੀਕ ਹੈ। ਜਿਹੜਾ ਪਹਿਲਾਂ ਵਾਲਾ ਧੋਬੀ ਸੀਗਾ, ਠੀਕ ਹੈ, ਵੀ ਉਹ ਨਹੀਂ ਸੀ ਪੈਸੇ ਲਈ ਤੰਗ ਕਰਦਾ, ਪਰ ਇਹ ਬਹੁਤ ਕਰਦਾ। ਤਾਂ ਉਹ ਕਹਿੰਦਾ ਕਿ ਉਹ ਕਦੀ ਘਰਵਾਲੀ ਕਹਿੰਦੀ ਵੀ ਪਹਿਲਾਂ ਵਾਲੇ ਨੂੰ ਆਪਾਂ ਨੇ ਕਿਉਂ ਹਟਾਇਆ, ਠੀਕ ਹੈ। ਤਾਂ ਡਾਕਟਰ ਕਹਿੰਦਾ ਵੀ ਕੋਈ ਗੱਲ ਨਹੀਂ, ਵੀ ਕੀ ਕਹਿੰਦੇ ਆ ਵੀ ਇੱਕ ਮਰੀਜ਼ ਨੇ ਵੀ ਮੇਰੇ ਤੋਂ ਦੰਦ ਲਗਵਾਉਣ ਆਉਣਾ ਹੈ, ਵੀ ਜਦ ਉਹਦੇ ਕੀ ਕਹਿੰਦੇ ਆ ਪੈਸੇ ਆ ਗਏ, ਆਪਾਂ ਇਹਦੇ ਪੈਸੇ ਦੇ ਕੇ ਆ ਹਿਸਾਬ ਕਿਤਾਬ ਖਤਮ ਕਰ ਦੇਣਾ, ਸਾਰਿਆਂ ਦੀ ਖਤਮ ਕਰ ਦੇਣਾ ਆਪਾਂ ਨੇ ਹਿਸਾਬ ਕਿਤਾਬ। ਤਾਂ ਉਹ ਕਹਿੰਦੀ ਆ ਵੀ ਪਤਾ ਨਹੀਂ ਉਹ ਕਦ ਟਾਈਮ ਕਦ ਆਊਗਾ ਕਦ ਨਹੀਂ ਆਊਗਾ। ਚਲੋ ਇਹਨਾਂ ਦੀਆਂ ਆਪਸ 'ਚ ਗੱਲਾਂ ਬਾਤਾਂ ਹੁੰਦੀਆਂ ਨੇ। ਤਾਂ ਡਾਕਟਰ ਕਹਿੰਦਾ ਕਿ ਮੈਂ ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸ ਦਿੱਤਾ ਵੀ ਮੈਂ ਟੈਲੀਫੋਨ ਲਗਵਾ ਲਿਆ।
ਤਾਂ ਉਹ ਉੱਥੇ ਵੀ ਉਹਦੀ ਘਰਵਾਲੀ ਜਿਹੜੀ ਸਤਵੰਤ ਕੌਰ ਆ, ਉਹ ਕਹਿੰਦੀ ਹੈ ਕਿ ਮੇਰੇ ਗਹਿਣੇ ਵੇਚ ਕੇ, ਸਾਰੇ ਗਹਿਣੇ ਵੇਚ ਕੇ ਟੈਲੀਫੋਨ ਲਗਵਾਇਆ, ਠੀਕ ਹੈ, ਵੀ ਮੈਂ ਕੱਪੜਿਆਂ 'ਤੇ ਸੈਂਡਲਾਂ ਲਈ ਤਰਸ ਰਹੀ ਹਾਂ, ਵੀ ਤੇਰੇ ਕੋਲ ਜਿਹੜੀ ਪ- ਪੈਂਟ ਆ ਉਹਨੂੰ ਟਾਕੀਆਂ ਲੱਗੀਆਂ ਹੋਈਆਂ ਨੇ। ਤਾਂ ਉਹ ਫਿਰ ਕਹਿੰਦਾ ਡਾਕਟਰ ਆ ਜਿਹੜਾ ਉਹ ਜ਼ਾਹਰ ਕਰਦਾ ਆਪਣੀ ਕਹਿੰਦੇ ਅੰਦਰੂਨੀ ਭਾਵ ਜ਼ਾਹਰ ਕਰਦਾ, ਤਾਂ ਕਹਿੰਦਾ ਕਿ ਇੱਕ ਤਾਂ ਕਹਿੰਦੇ ਹਿੰਦੁਸਤਾਨ 'ਚ ਵੀ ਲੋਕਾਂ ਦੇ ਜਿਹੜੇ ਦੰਦ ਨੇ, ਠੀਕ ਹੈ, ਉਹ ਛੇਤੀ ਖਰਾਬ ਨਹੀਂ ਹੁੰਦੇ, ਦੂਜਾ ਉਹ ਦੰਦਾਂ ਦੀ ਪਰਵਾਹ ਹੀ ਨਹੀਂ ਕਰਦੇ, ਤੀਜਾ ਉਹ ਡਾਕਟਰ ਨੂੰ ਦੰਦਾਂ ਦੇ ਜ਼ਿਆਦਾ ਪੈਸੇ ਦੇਣਾ ਹੀ ਨਹੀਂ ਚਾਹੁੰਦੇ। ਉਹ ਇਸ ਚੀਜ਼ ਦਾ ਕਹਿੰਦੇ ਚਿੰਤਾ ਜ਼ਾਹਰ ਕਰਦਾ ਇਸ ਚੀਜ਼ 'ਤੇ। ਅਤੇ ਫਿਰ ਉਹ ਉਹਨੂੰ ਕਹਿੰਦਾ ਕਿ ਜੇਕਰ ਉਹ ਉਹਦੀ ਨਰਸ ਬਣ ਕੇ ਇੱਥੇ ਕਲੀਨਿਕ 'ਤੇ ਕੰਮ ਕਰੇ ਵੀ ਫਿਰ ਸ਼ਾਇਦ ਗਾਹਕ ਆ ਸਕਦੇ ਨੇ, ਠੀਕ ਹੈ। ਤਾਂ ਉਹਦੀ ਘਰਵਾਲੀ ਮੰਨ ਜਾਂਦੀ ਇਸ ਚੀਜ਼ ਲਈ ਅਤੇ ਉਹ ਉਹਨੂੰ ਕਹਿੰਦਾ ਕਿ ਨਾਲ ਦੇ ਕਮਰੇ ਵਿੱਚੋਂ ਟਾਈਮ ਪੀਸ ਚੱਕ ਕੇ ਲੈ ਕੇ ਆਵੇ। ਜਦੋਂ ਉਹ ਟਾਈਮ ਪੀਸ ਚੱਕ ਕੇ ਲਿਆਉਂਦੀ ਤਾਂ ਉਹਨੂੰ ਕਹਿੰਦਾ ਕਿ ਜਦੋਂ ਕੋਈ ਬਾਹਰ ਕਹਿੰਦੇ ਖੜਕਾ ਹੋਵੇ, ਠੀਕ ਹੈ, ਜਾਂ ਗੇਟ ਖੜਕੇ, ਤਾਂ ਉਹ ਪਰਲੇ ਕਮਰੇ ਜਾ ਕੇ ਟਾਈਮ ਪੀਸ ਦਾ ਅਲਾਰਮ ਵਜਾ ਦਿਆ ਕਰੇ ਅਤੇ ਮੈਂ ਇੱਧਰੋਂ ਫੋਨ ਚੁੱਕ ਕੇ, ਠੀਕ ਹੈ, ਵੀ ਗੱਲਾਂ ਕਰਨ ਲੱਗ ਜਾਇਆ ਕਰੂੰਗਾ, ਤਾਂ ਕਿ ਲੋਕਾਂ ਦੇ ਉੱਪਰ ਪ੍ਰਭਾਵ ਪਵੇ ਵੀ ਹਾਂ ਸਾਡਾ ਕੰਮ ਬਹੁਤ ਵਧੀਆ ਚੱਲ ਰਿਹਾ, ਠੀਕ ਹੈ। ਚਲੋ ਉਹ ਕਹਿੰਦੀ ਵੀ ਠੀਕ ਹੈ, ਡਨ ਹੈ। ਚਲੋ ਉਦੋਂ ਬਾਅਦ ਜੀ ਬਾਹਰੋਂ ਗੇਟ ਖੜਕਦਾ, ਠੀਕ ਹੈ, ਉਹਦੀ ਘਰਵਾਲੀ ਉੱਧਰ ਜਾਂਦੀ ਹੈ ਕਿ ਟਾਈਮ ਵੀ ਚੱਕਦੀ ਹੈ, ਉਹਦਾ ਅਲਾਰਮ ਵਜਾ ਦਿੰਦੀ ਹੈ ਅਤੇ ਇੱਧਰ ਜਿਹੜੇ ਡਾਕਟਰ ਪਲਟਾ ਸਾਹਿਬ ਨੇ ਉਹ ਕੀ ਕਹਿੰਦੇ ਆ ਫੋਨ ਚੱਕ ਕੇ ਗੱਲਬਾਤ ਕਰਨ ਲੱਗ ਜਾਂਦੇ ਨੇ ਕਿ ਤੁਹਾਡੀ ਦਵਾਈ ਭੇਜ ਦਿੱਤੀ ਸੀਗੀ, ਠੀਕ ਹੈ, ਤੁਸੀਂ ਤਿੰਨ ਸੌ ਦਾ ਜਿਹੜਾ ਚੈੱਕ ਆ ਉਹ ਭੇਜ ਦਿਓ। ਅੰਦਰ ਆਉਂਦਾ ਜੀ ਉਹ ਬੰਦਾ ਜਿਹਦੇ ਇਹ ਮਕਾਨ ਵਿੱਚ ਰਹਿ ਰਹੇ ਹੁੰਦੇ ਨੇ, ਠੀਕ ਹੈ। ਉਹ ਆ ਕੇ ਆਪਣੇ ਕਿਰਾਏ ਦੀ ਗੱਲ ਕਰਦਾ, ਉਹ ਕਹਿੰਦਾ ਵੀ ਮੇਰਾ ਅੱਠਵਾਂ ਗੇੜਾ ਹੈ, ਠੀਕ ਹੈ, ਵੀ ਤੂੰ ਮੇਰਾ ਕਿਰਾਇਆ ਕਦ ਦੇਵੇਂਗਾ? ਉਹ ਕਹਿੰਦਾ ਵੀ ਮੈਨੂੰ ਦੋ ਤਿੰਨ ਦਿਨ ਦੀ ਮੋਹਲਤ ਦਿੱਤੀ ਜਾਵੇ। ਉਹ ਕਹਿੰਦਾ ਵੀ ਤੂੰ ਹੁਣੇ ਹੁਣੇ ਤਾਂ ਗੱਲ ਕਰ ਰਿਹਾ ਸੀਗਾ ਵੀ ਤੇਰਾ ਤਿੰਨ ਸੌ ਦਾ ਚੈੱਕ ਆਉਣਾ, ਠੀਕ ਹੈ, ਵੀ ਉਹਦੇ ਵਿੱਚੋਂ ਮੇਰੇ ਤੇਤੀ ਰੁਪਈਏ ਦੇ ਹਿਸਾਬ ਨਾਲ ਤਿੰਨ ਮਹੀਨੇ ਦੇ ਨੜਿਨਵੇਂ ਰੁਪਈਏ ਬਣਦੇ ਨੇ, ਮੈਂ ਸ਼ਾਮ ਤੱਕ ਦੇ ਦੀ। ਉਹ ਕਹਿੰਦਾ ਵੀ ਉਹ ਫਿਰ ਵੀ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੋ ਤਿੰਨ ਦਿਨ ਤੱਕ ਦੇ ਦੂੰਗਾ। ਇਹ ਗੱਲ ਕਹਿ ਕੇ ਉਹ ਉਹਨੂੰ ਭੇਜ ਦਿੰਦਾ ਜੀ। ਚਲੋ ਉਹ ਚਲਾ ਜਾਂਦਾ ਤਾਂ ਫਿਰ ਦੂਜੀ ਵਾਰ ਫੇਰ ਜਦੋਂ ਕੀ ਕਹਿੰਦੇ ਆ ਬੈਲ ਵੱਜਦੀ ਆ, ਬਾਹਰ ਖੜਕਾ ਹੁੰਦਾ, ਠੀਕ ਹੈ, ਤਾਂ ਉਹਦੀ ਘਰਵਾਲੀ ਜਾ ਕੇ ਫੇਰ ਕੀ ਕਹਿੰਦੇ ਅਲਾਰਮ ਵਜਾ ਦਿੰਦੀ ਹੈ ਅਤੇ ਇੱਧਰੋਂ ਡਾਕਟਰ ਸਾਹਿਬ ਫੋਨ ਚੱਕ ਕੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਨੇ ਉੱਦਾਂ ਹੀ ਬਿਮਾਰੀ ਦੀਆਂ, ਠੀਕ ਆ। ਤਾਂ ਉਹ ਦੇਖਦੇ ਨੇ ਕਿ ਉਹਨਾਂ ਦਾ ਦੋਸਤ ਆਇਆ ਹੁੰਦਾ, ਫਿਰ ਉਹ ਦੋਸਤ ਹੁੰਦਾ ਉਹਨਾਂ ਦਾ, ਉਹਨੂੰ ਦੇਖ ਕੇ ਉਹ ਫੋਨ ਰੱਖ ਦਿੰਦੇ ਨੇ। ਚਲੋ ਦੋਸਤ ਆਉਂਦਾ ਤਾਂ ਉਹਨਾਂ ਗੱਲਾਂ ਬਾਤਾਂ ਹੁੰਦੀਆਂ, ਤਾਂ ਉਹ ਕਹਿੰਦਾ ਵੀ ਮੈਂ ਆਪਣੇ ਬੇਟੇ ਨੂੰ ਦੰਦਾਂ ਦੀ ਡਾਕਟਰੀ ਕਰਾਉਣੀ ਆ, ਪਰ ਜਿਹੜੀ ਸਤਵੰਤ ਕੌਰ ਹੁੰਦੀ ਆ ਉਹ ਕਹਿੰਦੀ ਉਹ ਦੰਦਾਂ ਦੀ ਡਾਕਟਰੀ ਨਾ ਕਰਾਵੇ, ਇਹਦੇ ਨਾਲੋਂ ਡੰਗਰਾਂ ਦਾ ਡਾਕਟਰ ਬਣਾ ਦੇਵੇ ਉਹਨੂੰ। ਅਤੇ ਚਲੋ ਉਹ ਪੁੱਛਦਾ ਵੀ ਵੀ ਇੱਦਾਂ ਕੀ ਆ, ਉਹ ਕਹਿੰਦੇ ਵੀ ਕੰਮ ਕਾਰ ਥੋੜ੍ਹਾ ਜਿਹਾ ਮੰਦਾ ਚੱਲਦਾ। ਉਹ ਕਹਿੰਦਾ ਮੈਂ ਵੈਸੇ ਤੁਹਾਡੇ ਕੋਲ ਕੰਮ ਆਇਆ ਸੀ ਇੱਕ, ਵੀ ਮੇਰੇ ਜਿਹੜਾ ਮਾਮਾ ਜੀ ਆ ਵੀ ਉਹਨੇ ਦੰਦ ਕਢਵਾ ਲਏ ਸੀਗੇ ਸਾਰੇ, ਵੀ ਸਾਰੇ ਡਾਕਟਰ ਕੋਈ ਦੋ ਸੌ ਮੰਗਦਾ, ਕੋਈ ਤਿੰਨ ਸੌ ਮੰਗਦਾ, ਵੀ ਪਰ ਮੈਂ ਉਹਨਾਂ ਨੂੰ ਕਿਹਾ ਵੀ ਮੇਰਾ ਇੱਕ ਦੋਸਤ ਹੈ ਵੀ ਡਾਕਟਰ ਪਲਟਾ, ਵੀ ਉਹਦੇ ਕੋਲ ਜਾਓ, ਵੀ ਉਹ ਤੁਹਾਡੇ ਦੰਦ ਨੇ ਜਿਹੜੇ ਉਹ ਫਰੀ ਫੰਡ ਵਿੱਚ ਲਾ ਦੂਗਾ। ਪਰ ਡਾਕਟਰ ਵੀ ਕਹਿ ਦਿੰਦਾ ਵੀ ਚੱਲ ਕੋਈ ਗੱਲ ਨਹੀਂ, ਵੀ ਠੀਕ ਹੈ, ਕੋਈ ਚੱਕਰ ਨਹੀਂ ਹੈਗਾ, ਮੈਂ ਲਾ ਦੂੰਗਾ। ਚਲੋ ਡ ਡਾਕਟਰ ਨੂੰ ਆਪਣੀ ਘਰਵਾਲੀ ਨੂੰ ਚਾਹ ਬਣਾਉਣ ਲਈ ਕਹਿੰਦਾ, ਪਰ ਉਹ ਜਿਹੜਾ ਦੋਸਤ ਹੁੰਦਾ ਉਹ ਕਹਿੰਦਾ ਮੈਂ ਥੋੜ੍ਹਾ ਜਿਹਾ ਕਾਹਲੀ 'ਚ ਹਾਂ, ਮੈਂ ਜਾਣਾ ਵੀ, ਜਦੋਂ ਕਿ ਹੋਸਪਿਟਲ ਆਏ ਤੁਸੀਂ ਸਾਡੇ ਕੋਲ ਵੀ ਉਦੋਂ ਬਹਿ ਕੇ ਚਾਹ ਪੀਵਾਂਗੇ ਆਪਾਂ।
ਚਲੋ, ਇਹ ਗੱਲ ਕਹਿ ਕੇ ਉਹ ਚਲਾ ਜਾਂਦਾ। ਉਦੋਂ ਬਾਅਦ ਜਿਹੜੀ ਸਤਵੰਤ ਕੌਰ ਹੈ, ਉਹ ਉਹਨੂੰ ਕਹਿੰਦੀ ਹੈ ਕਿ ਘਰ ਵਿੱਚ ਚੀਨੀ ਨਹੀਂ ਸੀ, ਦੁੱਧ ਨਹੀਂ ਸੀ, ਖੰਡ ਨਹੀਂ ਸੀ, ਫਿਰ ਤੂੰ ਉਹਨੂੰ ਚਾਹ ਪੀਣ ਲਈ ਕਿਉਂ ਕਿਹਾ? ਤਾਂ ਹਜੇ ਇਹ ਗੱਲਾਂ ਬਾਤਾਂ ਚੱਲ ਰਹੀਆਂ ਹੁੰਦੀਆਂ ਨੇ, ਦੁਬਾਰਾ ਫੇਰ ਗੇਟ ਖੜਕਦਾ ਜੀ। ਫੇਰ ਗੇਟ ਖੜਕਦਾ ਤਾਂ ਦੁਬਾਰਾ ਫੇਰ ਕਹਿੰਦੇ ਉੱਧਰ ਉਹਦੀ ਵਾਈਫ ਜਾ ਕੇ ਪਰਲੇ ਕਮਰੇ 'ਚ ਅਲਾਰਮ ਵਜਾ ਦਿੰਦੀ ਹੈ ਅਤੇ ਜਿਹੜਾ ਡਾਕਟਰ ਹੈ ਉਹ ਰਿਸੀਵਰ ਚੁੱਕ ਕੇ ਗੱਲ ਕਰਨ ਲੱਗ ਜਾਂਦਾ ਅਤੇ ਜਿਹੜਾ ਬੰਦਾ ਹੁੰਦਾ ਉਹ ਝੋਲਾ ਲਈ, ਇੱਕ ਕਾਫੀ ਉਮਰ ਦਾ ਹੁੰਦਾ, ਉਹ ਝੋਲਾ ਲਈ ਅਤੇ ਹੱਥ 'ਚ ਪੇਚਕਸ ਲਈ ਆ ਕੇ ਅੰਦਰ ਬਹਿ ਜਾਂਦਾ ਅਤੇ ਇੱਧਰ ਡਾਕਟਰ ਸਾਹਿਬ ਬਿਮਾਰੀ ਦੀਆਂ ਗੱਲਾਂ ਕਰ ਰਹੇ ਹੁੰਦੇ ਨੇ। ਤਾਂ ਜਿਹੜਾ ਉਹ ਡਾਕਟਰ ਡਾਕਟਰ ਜਦੋਂ ਗੱਲ ਕਰ ਰਿਹਾ ਹੁੰਦਾ ਤਾਂ ਜਿਹੜਾ ਉਹ ਬੰਦਾ ਹੁੰਦਾ ਤਾਂ ਉਹ ਕਹਿੰਦਾ ਵੀ ਵੀ ਮੈਂ ਵੀ ਮੈਨੂੰ ਥੋੜ੍ਹੀ ਕਾਹਲੀ ਹੈ, ਵੀ ਮੈਂ ਹੋਰ ਵੀ ਕੰਮ ਦੇਖਣੇ ਨੇ। ਤਾਂ ਡਾਕਟਰ ਸਾਹਿਬ ਜਦ ਵਾਰ-ਵਾਰ ਉਹ ਤੰਗ ਪਰੇਸ਼ਾਨ ਕਰਦਾ ਤਾਂ ਡਾਕਟਰ ਥੋੜ੍ਹਾ ਜਿਹਾ ਗੁੱਸਾ ਹੋ ਜਾਂਦਾ ਵੀ ਮੈਂ ਫੋਨ 'ਤੇ ਗੱਲ ਕਰ ਰਿਹਾ, ਵੀ ਤੰਗ ਕਿਉਂ ਕਰ ਰਿਹਾ। ਫਿਰ ਉਹ ਫੋਨ ਰੱਖ ਕੇ ਫਿਰ ਉਹਨੂੰ ਫੋਨ ਕੰਨ ਤੋਂ ਲਾਹ ਕੇ ਨਾ ਫਿਰ ਉਹ ਪੁੱਛਦਾ ਵੀ ਹਾਂ ਦੱਸ, ਤੈਨੂੰ ਕੀ ਬਿਮਾਰੀ ਹੈ, ਪਹਿਲਾਂ ਤੂੰ ਦੱਸ। ਉਹ ਕਹਿੰਦਾ ਵੀ ਮੈਂ ਤਾਂ ਕੀ ਕਹਿੰਦੇ ਆ ਵੀ ਜਿਹੜਾ ਤੁਹਾਡਾ ਤੁਸੀਂ ਫੋਨ ਲਵਾਇਆ ਸੀ ਉਹਨੂੰ ਕਨੈਕਸ਼ਨ ਕਰਨ ਆਇਆ, ਠੀਕ ਹੈ। ਇਹ ਗੱਲ ਸੁਣ ਕੇ ਫਿਰ ਡਾਕਟਰ ਸਾਹਿਬ ਦੇ ਹੱਥੋਂ ਆ ਜਿਹੜਾ ਉਹ ਫੋਨ ਗਿਰ ਜਾਂਦਾ ਅਤੇ ਉਦੋਂ ਸਤਵੰਤ ਕੌਰ ਵੀ ਜਿਹੜੀ ਆ ਉਹ ਹੱਕੀ ਬੱਕੀ ਰਹਿ ਜਾਂਦੀ ਹੈ। ਇੱਥੇ ਆ ਕੇ ਜਿਹੜੀ ਇਹ ਇਕਾਂਗੀ ਉਹ ਖਤਮ ਹੋ ਜਾਂਦੀ ਹੈ। ਜਲਦੀ ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।